ਇਸ ਤਰ੍ਹਾਂ ਕੋਈ ਭੈਣ ਭਰਾ ਵੀ ਨਹੀਂ ਸਾਥ ਦੇ ਰਿਹਾ ਤੇ ਥੋੜ੍ਹੀ ਪ੍ਰੋਬਲਮ ਪੈ ਗਈ ਆ। ਮੈਂ ਵਿਆਹ ਰੱਖ ਬੈਠੀ ਆ। ਵੀ ਪਹਿਲਾਂ ਵੀ ਸਾਡੇ ਹਾਲਾਤ ਇੱਦਾਂ ਹੀ, ਮੈਂ ਸੋਚਿਆ ਚਲੋ ਬੇਟੀ ਵੱਡੀ ਹੋਏਗੀ ਤੇ ਮੈਂ ਵਿਆਹ ਚੰਗਾ ਦਾ ਕਰਾਂਗੀ, ਪਰ ਹਾਲਾਤ ਨਹੀਂ ਬਦਲੇ ਗਏ, ਹੋਰ ਥੋੜ੍ਹਾ ਹੱਥ ਤੰਗ ਹੋ ਗਿਆ ਤੇ ਮੈਂ ਵਿਆਹ ਰੱਖ ਬੈਠੀ ਤਾਂ ਥੋੜ੍ਹੀ ਟੈਨਸ਼ਨ ਪਰੇਸ਼ਾਨੀ ਮੇਰੇ ਵੀ ਦਿਮਾਗ 'ਤੇ ਥੋੜ੍ਹੀ ਪਰੇਸ਼ਾਨੀ।
ਜੀ। ਜਦੋਂ ਧੀ ਦਾ ਵਿਆਹ ਹੁੰਦਾ ਤਾਂ ਬੜੀਆਂ ਰੀਝਾਂ ਹੁੰਦੀਆਂ ਨੇ ਮਾਂ ਪਿਓ ਦੇ ਦਿਲ ਦੇ ਵਿੱਚ। ਕਿੰਨੀਆਂ ਸੁਪਨੇ ਸਜਾਏ ਸੀ, ਕਿੰਨੀਆਂ ਦੀਆਂ ਚਾਵਾਂ ਨਾਲ ਡੋਲੀ ਤੋਰਨੀ?
ਬਹੁਤ ਮੈਂ ਸੋਚਿਆ ਕਿ ਮੈਂ ਧੀ ਆਪਣੀ ਦਾ ਇੱਦਾਂ ਵਧੀਆ ਕਰਾਂਗੀ, ਤੋ ਇਸ ਕਰਕੇ ਵੀਰ ਭਰਾਵਾਂ ਨੂੰ ਕਿਹਾ ਕਿ ਮੇਰੀ ਮਦਦ ਕੀਤੀ ਜਾਵੇ।
ਹੁਣ ਤਾਈਂ ਮਦਦ ਪਹੁੰਚੀ ਹੈ ਜਾਂ ਨਹੀਂ ਪਹੁੰਚੀ ਜੀ?
ਚਲੋ ਥੋੜ੍ਹੀ ਬਹੁਤੀ ਪਹੁੰਚੀ ਆ ਤੇ ਵੀਰਾਂ ਦਾ ਧੰਨਵਾਦ ਕਰਦੀ ਜਿੰਨਾ ਵੀ ਮੈਨੂੰ ਦਿੱਤੀ ਆ। ਔਰ ਇਸ ਤਰ੍ਹਾਂ ਥੋੜ੍ਹੀ ਬਹੁਤੀ ਵੀ ਆਈ ਆ, ਮੇਰੇ ਘਰ ਵਾਲੇ ਦੇ ਉੱਤੇ ਲੱਗ ਗਈ, ਉਹਦੇ ਟੈਨਸ਼ਨ ਪਰੇਸ਼ਾਨੀ ਕੋ ਮੇਰੇ 'ਤੇ ਲੱਗ ਗਈ। ਉਹ ਬੇਟੀ ਆਪਣੇ ਨਾਲ ਕੁਝ ਕੁਝ ਵੀ ਲੈ ਆਈ।
ਕਿੰਨੇ ਕੁ ਸੁਪਨੇ ਸੀ ਮਨ ਦੇ ਵਿੱਚ ਜੇ ਜਦੋਂ ਡੋਲੀ ਇੱਥੋਂ ਜਾਏਗੀ, ਪਿਤਾ ਜੀ ਸਾਥ ਦੇਣਗੇ, ਮਾਂ ਬਾਪ ਸਾਥ ਦੇਣਗੇ, ਭੈਣ ਭਰਾ ਸਾਥ ਦੇਣਗੇ, ਬੜੇ ਸੁਪਨੇ ਸਜਾਏ ਜਾਂਦੇ ਨੇ।
ਮੇਰੇ ਬਹੁਤ ਸੁਪਨੇ ਸੀ ਕਿ ਮੇਰੇ ਘਰ ਸਾਰਾ ਕੁਛ ਲਾਈਟਾਂ ਲੱਗਣਗੀਆਂ, ਸਾਰੇ ਰੌਣਕਾਂ ਲੱਗਣਗੀਆਂ, ਪਰ ਐਸਾ ਇੱਦਾਂ ਦਾ ਕੁਛ ਨਹੀਂ ਹੈਗਾ ਘਰ ਸਾਡੇ।
Punjab police ਦੇ ਵਿੱਚ ਜਿਹੜੇ ਡਿਊਟੀ ਨਿਭਾ ਰਹੇ ਨੇ ਦਲਜੀਤ ਭਾਜੀ, ਉਹ ਤੁਹਾਡੇ ਵਿਆਹ ਦੇ ਵਿੱਚ ਸੇਵਾਵਾਂ ਨਿਭਾਉਣਗੇ, ਤੁਹਾਡਾ ਰਿਸ਼ਤੇਦਾਰਾਂ ਦੀ ਤਰ੍ਹਾਂ ਸਾਥ ਦੇਣਗੇ?
ਨਹੀਂ, ਕਦੀ ਨਹੀਂ ਸੀ ਸੋਚਿਆ, ਪਰ ਅੱਜ ਆਏ ਨੇ ਤਾਂ ਮੈਂ ਬਹੁਤ ਖੁਸ਼ ਹਾਂ, ਬਹੁਤ ਧੰਨਵਾਦ ਕਰਦੀ ਹਾਂ।
ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਤੋਂ ਪਤਾ ਲੱਗਿਆ ਸੀਗਾ ਕਿ ਇੱਕ ਛੋਟੀ ਬੱਚੀ ਹੈ ਜਿਹਦੀ ਆਨੰਦ ਕਾਰਜ ਨੇ ਕਿ ਤੇ ਉਹਨਾਂ ਦੀ 6 ਤਰੀਕ ਮੈਰਿਜ ਹੈ ਤੇ ਫਾਦਰ ਸਾਹਿਬ ਦੇ ਜਿਹੜੇ ਆ ਕਿ ਸਿਰ 'ਚ ਸੱਟ ਲੱਗਣ ਕਰਕੇ ਉਹ ਥੋੜ੍ਹੇ ਜਿਹੇ ਇਸ ਹੋਸ਼ ਵਿੱਚ ਨਹੀਂ ਹੈਗੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਤੇ ਭੈਣ ਦਾ ਜਿਹੜੀ ਉਹਦੀ ਮਾਤਾ ਸੀ ਲੜਕੀ ਦੀ, ਉਹਦਾ ਰੋ ਰੋ ਕੇ ਬੜਾ ਬੁਰਾ ਹਾਲ ਹੈ ਕਿ ਉਹਨੂੰ ਇਹ ਨਹੀਂ ਸੋਚ ਰਿਹਾ ਕਿ ਮੈਂ ਆਪਣੀ ਬੱਚੀ ਦੇ ਆਨੰਦ ਕਾਰਜ ਕਿਸ ਤਰ੍ਹਾਂ ਕਰਾਂ। ਵੇਖੋ ਜੀ, ਜਦੋਂ ਅਸੀਂ ਸਵੇਰੇ ਤਿਆਰ ਹੁੰਦੇ ਆ ਨਾ, ਸਵੇਰੇ ਮਨ ਵਿੱਚ ਉੱਠ ਕੇ ਤੇ ਇੱਕ ਮਨ ਤੇ ਹੁੰਦੀ ਹੈ ਕਿ ਪਰਮਾਤਮਾ ਦਾ ਸਿਮਰਨ ਕਰੀਏ, ਤਿਆਰ ਹੋਈਏ ਤੇ ਡਿਊਟੀ ਕਰੀਏ। ਡਿਊਟੀ ਨਾਲ ਨਾਲ ਇੱਕ ਮਨ ਵਿੱਚ ਤ੍ਰਿਸ਼ਨਾ ਭੁੱਖ ਰਹਿੰਦੀ ਹੈ ਕਿ ਸਾਨੂੰ ਕੋਈ ਇਹੋ ਜਿਹੀ ਪਰਮਾਤਮਾ ਸੇਵਾ ਦੇ ਦੇਵੇ ਜਿਹਦੇ ਨਾਲ ਅਸੀਂ ਉਹਦੀ ਚਰਨਾਂ ਵਿੱਚ, ਉਹਦੀ ਕਿਤਾਬ ਵਿੱਚ ਸਾਡਾ ਨਾਮ, ਜਾਂ ਅਸੀਂ ਇੱਕ ਨਾਮ ਨਹੀਂ ਤੇ ਅਸੀਂ ਕਿਸੇ ਦੇ ਚਿਹਰੇ ਤੇ ਮੁਸਕਰਾਹਟ ਲਿਆਈਏ, ਇਹ ਤੋਂ ਵੱਡੀ ਕੋਈ ਹੋਰ ਸੇਵਾ ਨਹੀਂ।
Asliyat ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ। ਦੋਸਤੋ, ਅੱਜ ਉਸ ਪਰਿਵਾਰ ਤਾਈਂ ਪਹੁੰਚੇ ਹਾਂ ਜਿਸ ਪਰਿਵਾਰ ਦੇ ਵਿੱਚ ਧੀ ਰਾਣੀ ਦਾ ਵਿਆਹ ਹੈ ਤੇ ਉਸ ਦੀ ਮਾਂ ਨੇ ਰੋ ਰੋ ਕੇ ਅਪੀਲ ਲਾਈ ਸੀ। ਦਾਨੀ ਸੱਜਣਾ ਸਾਹਮਣੇ ਅਪੀਲ ਲਾ ਰਹੀ ਹੈ ਜੇ ਉਸ ਦੀ ਧੀ ਰਾਣੀ ਦਾ ਵਿਆਹ ਹੈ ਤੇ ਮਦਦ ਵਾਸਤੇ ਜ਼ਰੂਰ ਪਹੁੰਚੋ। ਪਰ ਉਸ ਪਰਿਵਾਰ ਦੇ ਹਾਲਾਤ ਵੀ ਤੁਹਾਡੇ ਨਾਲ ਬਿਆਨ ਕਰਦੇ ਆ, Asliyat ਜਾਣਦੇ ਆ ਇੱਥੋਂ ਦੇ ਪਰਿਵਾਰ ਦੀ, ਕਿਉਂਕਿ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ।
ਤਾਂ ਇਸ ਪਰਿਵਾਰ ਦੇ ਵਿੱਚ 4 ਦਿਨ ਬਾਅਦ ਬਰਾਤ ਜ਼ਰੂਰ ਆਉਣੀ ਆ, ਪਰ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਹੈ। ਇਹ ਇਹਨਾਂ ਦਾ ਰਹਿਣ ਬਸੇਰਾ ਜਿਹੜਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਬਹੁਤ ਬੁਰੇ ਹਾਲਾਤ ਦੇ ਵਿੱਚ ਨੇ। ਮੀਂਹ ਪਾਣੀ ਆਉਂਦਾ ਤਾਂ ਅੰਦਰ ਪਾਣੀ ਆ ਜਾਂਦਾ ਹੈ। ਤਾਂ ਇਹ ਉਹ ਪਰਿਵਾਰ ਦੇ ਜਿਸ ਪਰਿਵਾਰ ਦੇ ਵਿੱਚ 4 ਦਿਨ ਬਾਅਦ ਬਰਾਤ ਆਉਣੀ ਆ, ਤਾਂ ਇਸੇ ਭੈਣ ਨੇ ਸਾਡੀ ਨੇ ਵੀਡੀਓ ਪਾਈ ਸੀ, ਰੋ ਰੋ ਕੇ ਅਪੀਲ ਲਾ ਰਹੀ ਹੈ ਕਿ ਉਸ ਦੀ ਧੀ ਰਾਣੀ ਦਾ ਵਿਆਹ ਹੈ। ਇਹ ਸਾਡੀ ਧੀ ਰਾਣੀ ਹੈ ਜਿਸ ਦੀ 4 ਦਿਨ ਬਾਅਦ ਇੱਥੇ ਡੋਲੀ ਜਾਣੀ ਹੈ ਇੱਥੋਂ। ਤਾਂ ਇਹਨਾਂ ਦੇ ਪਿਤਾ ਜੀ ਜਿਹੜੇ ਨੇ ਮੰਜੇ ਤੇ ਪਏ ਹੋਏ ਨੇ, ਬਿਮਾਰ ਬਿਮਾਰ ਨੇ, ਹਾਲਾਤ ਬਹੁਤ ਹੀ ਮਾੜੇ ਨੇ। ਤਾਂ ਗੱਲਬਾਤ ਕਰਦੇ ਹਾਂ ਉਸ ਭੈਣ ਨਾਲ ਵੀ। ਹਾਂਜੀ ਭੈਣ ਜੀ, ਨਾਮ ਕੀ ਹੈ ਤੁਹਾਡਾ?
ਸੁਖਵੰਤ ਕੌਰ।
ਭੈਣੇ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ? ਜਿੱਥੇ ਵਿਆਹ ਹੁੰਦਾ ਉੱਥੇ ਤਾਂ ਭੈਣ ਭਰਾ ਰਿਸ਼ਤੇਦਾਰ ਪਹੁੰਚਦੇ ਨੇ, ਹਲਵਾਈ ਤਾਂ ਹੀ ਲਾਏ ਜਾਂਦੇ ਨੇ, ਲੜੀਆਂ ਤਾਂ ਹੀ ਲਾਈਆਂ ਜਾਂਦੀਆਂ ਨੇ, ਪਰ ਤੁਹਾਡੇ ਵਿਆਹ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ। ਕਿਉਂ ਇਸ ਤਰ੍ਹਾਂ ਦੇ ਹਾਲਾਤ?
ਹਾਂਜੀ, ਇਸ ਤਰ੍ਹਾਂ ਕੋਈ ਭੈਣ ਭਰਾ ਵੀ ਨਹੀਂ ਸਾਥ ਦੇ ਰਿਹਾ ਤੇ ਥੋੜ੍ਹੀ ਪ੍ਰੋਬਲਮ ਪੈ ਗਈ ਆ। ਮੈਂ ਵਿਆਹ ਰੱਖ ਬੈਠੀ ਆ ਵੀ ਪਹਿਲਾਂ ਵੀ ਸਾਡੇ ਹਾਲਾਤ ਇੱਦਾਂ ਹੀ, ਮੈਂ ਸੋਚਿਆ ਚਲੋ ਬੇਟੀ ਵੱਡੀ ਹੋਏਗੀ ਤੇ ਮੈਂ ਵਿਆਹ ਚੰਗਾ ਦਾ ਕਰਾਂਗੀ, ਪਰ ਹਾਲਾਤ ਨਹੀਂ ਬਦਲੇ ਗਏ, ਹੋਰ ਥੋੜ੍ਹਾ ਹੱਥ ਤੰਗ ਹੋ ਗਿਆ ਤੇ ਮੈਂ ਵਿਆਹ ਰੱਖ ਬੈਠੀ, ਤਾਂ ਥੋੜ੍ਹੀ ਟੈਨਸ਼ਨ ਪਰੇਸ਼ਾਨੀ ਮੇਰੇ ਵੀ ਦਿਮਾਗ 'ਤੇ ਥੋੜ੍ਹੀ ਪਰੇਸ਼ਾਨੀ।
ਕਿੰਨੇ ਬੱਚੇ ਨੇ ਤੁਹਾਡੇ?
ਮੇਰਾ ਬੇਟੀ ਬੇਟਾ, ਦੋ ਬੱਚੇ।
ਗੁੜੀਆ ਵੱਡੀ ਹੈ?
ਹਾਂਜੀ।
ਤਾਂ ਹੁਣ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਰੋ ਰੋ ਕੇ ਅਪੀਲ ਲਾ ਰਹੇ ਹੋ, ਕੀ ਅਪੀਲ ਲਾਈ ਸੀ, ਕੀ ਮਦਦ ਵਾਸਤੇ ਬੋਲ ਰਹੇ ਹੋ ਤੁਸੀਂ?
ਹਾਂਜੀ, ਮੈਂ ਹੀ ਭੈਣ ਭਰਾਵਾਂ ਅਗਾੜੀ ਬੇਨਤੀ ਕੀਤੀ ਸੀ ਕਿ ਮੇਰਾ ਮਤਲਬ ਸਾਥ ਦਿੱਤਾ ਜਾਵੇ। ਮੈਂ ਵੀਡੀਓ ਇਸ ਕਰਕੇ ਪਾਈ ਸੀ ਕਿ ਮੇਰੀ ਮਦਦ ਹੋ ਜਾਏਗੀ, ਮੈਂ ਆਪਣੀ ਧੀ ਨੂੰ ਵੀ ਚੰਗਾ ਚੰਗਾ ਤੋਰਾਂਗੀ ਘਰੇ। ਇਸ ਕਰਕੇ।
ਕਿੰਨੀਆਂ ਜਿਹੀਆਂ ਰੀਝਾਂ ਸੀ ਮਨ ਦੇ ਵਿੱਚ? ਜਦੋਂ ਧੀ ਦਾ ਵਿਆਹ ਹੁੰਦਾ ਤਾਂ ਬੜੀਆਂ ਰੀਝਾਂ ਹੁੰਦੀਆਂ ਨੇ ਮਾਂ ਪਿਓ ਦੇ ਦਿਲ ਦੇ ਵਿੱਚ। ਕਿੰਨੀਆਂ ਸੁਪਨੇ ਸਜਾਏ ਸੀ, ਕਿੰਨੀਆਂ ਜਿਹੀਆਂ ਚਾਵਾਂ ਨਾਲ ਡੋਲੀ ਤੋਰਨੀ ਸੀ?
ਬਹੁਤ ਮੈਂ ਸੋਚਿਆ ਕਿ ਮੈਂ ਧੀ ਆਪਣੀ ਦਾ ਇੱਦਾਂ ਵਧੀਆ ਕਰਾਂਗੀ, ਤੋ ਇਸ ਕਰਕੇ ਵੀਰ ਭਰਾਵਾਂ ਨੂੰ ਕਿਹਾ ਕਿ ਮੇਰੀ ਮਦਦ ਕੀਤੀ ਜਾਵੇ।
ਤਾਂ ਹੁਣ ਤਾਈਂ ਮਦਦ ਪਹੁੰਚੀ ਹੈ ਜਾਂ ਨਹੀਂ ਪਹੁੰਚੀ ਜੀ?
ਚਲੋ ਥੋੜ੍ਹੀ ਬਹੁਤੀ ਪਹੁੰਚੀ ਆ ਤੇ ਵੀਰਾਂ ਦਾ ਧੰਨਵਾਦ ਕਰਦੀ ਜਿਨ੍ਹਾਂ ਵੀ ਮੈਨੂੰ ਦਿੱਤੀ ਆ। ਔਰ ਇਸ ਤਰ੍ਹਾਂ ਥੋੜ੍ਹੀ ਬਹੁਤੀ ਵੀ ਆਈ ਆ, ਮੇਰੇ ਘਰ ਵਾਲੇ ਦੇ ਉੱਤੇ ਲੱਗ ਗਈ, ਉਹਦੇ ਟੈਨਸ਼ਨ ਪਰੇਸ਼ਾਨੀ ਕੋ ਮੇਰੇ 'ਤੇ ਲੱਗ ਗਈ। ਉਹ ਬੇਟੀ ਆਪਣੇ ਨਾਲ ਕੁਝ ਕੁਝ ਵੀ ਲੈ ਆਈ ਵਿੱਚੋਂ। ਹਾਂਜੀ।
ਹਾਂ, ਕੀ ਸੁਪਨੇ ਸੀ ਇਹ ਸਾਡੀ ਧੀ ਰਾਣੀ ਦੇ? ਕਿਉਂਕਿ ਜਿਸ ਦਾ ਵਿਆਹ ਹੁੰਦਾ ਧੀ ਦਾ, ਉਹਦੇ ਵੀ ਬੜੇ ਸੁਪਨੇ ਹੁੰਦੇ ਨੇ ਕਿ ਮੇਰੀ ਡੋਲੀ ਜਾਣੀ ਆ, ਮੇਰੇ ਮਾਂ-ਬਾਪ ਦੇ ਸੁਪਨੇ ਪੂਰੇ ਹੋਣ, ਉਹਨਾਂ ਦੇ ਆਪਣੇ ਵੀ ਸੁਪਨੇ ਸਜਾਏ। ਕਿਹੜੇ ਕਿਹੜੇ ਰੀਝਾਂ ਸੀ ਉਹਦੇ ਮਨ ਦੇ ਵਿੱਚ?
ਹਾਂਜੀ, ਰੀਝਾਂ ਤਾਂ ਬਹੁਤ ਧੀਆਂ ਦੇ ਹੁੰਦੀਆਂ ਵੀ ਮੇਰਾ ਵਧੀਆ ਵਿਆਹ ਹੋਵੇ ਤੇ ਮਾਂ ਪਿਓ ਦੀ ਵੀ ਹੁੰਦਾ ਕਿ ਮੈਂ ਆਪਣੀ ਧੀ ਨੂੰ ਖੁਸ਼ੀ ਖੁਸ਼ੀ ਆਪਣੇ ਘਰ ਤੋਰਾਂ। ਹਾਂਜੀ।
ਧੀ ਰਾਣੀ ਨੂੰ ਪੜ੍ਹਾਇਆ ਤੁਸੀਂ?
ਹਾਂਜੀ, 10 ਪੜ੍ਹੀ ਆ, ਉਹ ਸਰਕਾਰੀ ਸਕੂਲ ਪਾਇਆ ਸੀ ਮੈਂ। ਅਗਾੜੀ ਗੁੰਜਾਇਸ਼ ਕਰਕੇ ਨਹੀਂ ਪੜ੍ਹਾਇਆ ਗਿਆ।
ਪਿਤਾ ਜੀ ਨੂੰ ਕੀ ਹੋਇਆ? ਅਸੀਂ ਦੇਖ ਰਹੇ ਹਾਂ ਮੰਜੇ ਤੇ ਪਏ ਹੋਏ ਨੇ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ, ਕੀ ਹੋਇਆ ਇਹਨਾਂ ਨੂੰ?
ਹਾਂਜੀ, ਇਹ ਵੀ ਵਿਆਹ ਰੱਖ ਲਿਆ ਵੀ ਕੁਛ ਪੱਲੇ ਸਾਡੇ ਹੈ ਨਹੀਂ, ਕੋਈ ਭੈਣ ਭਰਾ ਨਹੀਂ ਸਾਥ ਦੇ ਰਿਹਾ ਤੇ ਕੋਈ ਸੁੱਝਣ ਨਹੀਂ ਦਿਆ ਤੇ ਪਰੇਸ਼ਾਨੀ ਨਾਲ ਇੰਸੀਡੈਂਟ ਹੋ ਗਿਆ ਇਹਨਾਂ ਦਾ। ਤੇ ਹੋਰ ਥੋੜ੍ਹੀ ਦਿਮਾਗ 'ਤੇ ਟੈਨਸ਼ਨ ਪੈ ਗਈ ਤੇ ਉਹਦਾ ਹੁਣ ਮਤਲਬ ਆਪਾਂ ਦਵਾਈ ਦਵੂਈ ਕਰਾਉਂਦੇ, ਇਲਾਜ ਹੁੰਦੇ ਉਹਦਾ।
ਅਸੀਂ ਦੇਖ ਰਹੇ ਹਾਂ ਕਿ punjab police ਦੇ ਜਵਾਨ ਨੇ ਜਿਹੜੇ ਸਰਦਾਰ daljit singh ਜੀ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਕੀ ਭਰੋਸਾ ਦਿੱਤਾ ਉਹਨਾਂ ਨੇ, ਕੀ ਮਦਦ ਦਿੱਤੀ ਉਹਨਾਂ ਨੇ?
ਹਾਂਜੀ, ਇਸ ਤਰ੍ਹਾਂ ਹੀ ਕਿ ਜਿੱਦਾਂ ਰੱਬ ਆਣ ਖਲੋ ਕੇ ਕੰਮ ਕਰਦਾ ਵੀ ਪਰੇਸ਼ਾਨੀ ਬਹੁਤ ਆ, ਰੱਬ ਸਭ ਕੁਝ ਦੇਖਦਾ। ਤੇ ਇਸ ਕਰਕੇ ਮੈਸੇਜ ਪਹੁੰਚਿਆ ਵੀ ਦਲਜੀਤ ਭਾਜੀ ਵੀ ਕੁੜੀਆਂ ਦੇ ਵਿਆਹ ਕਰਦੇ ਆ, ਤੇ ਉਹ ਮੈਨੂੰ ਮੈਸੇਜ ਮਿਲਿਆ ਵੀ ਇਸ ਕਰਕੇ ਥੋੜ੍ਹਾ ਮੈਨੂੰ ਹੌਸਲਾ ਮਿਲਿਆ ਕਿ ਨਹੀਂ, ਹੁਣ ਮੇਰਾ ਵੀ ਮਤਲਬ ਹੋ ਜਾਏਗਾ। ਵਧੀਆ, ਮੇਰੇ ਵੀਰ ਭਰਾ ਮੇਰੇ ਘਰ ਆਏ ਆ ਔਰ ਸਭ ਕੁਝ ਉਹਨਾਂ ਦਿੱਤਾ ਮੈਨੂੰ, ਕੀਤਾ ਵੀ ਆ। ਔਰ ਮੈਂ ਧੰਨਵਾਦ ਕਰਦੀ ਵੀਰਾਂ ਦੇ ਜਿਹੜੇ ਪਹਿਲਾਂ ਵੀ ਜਿੰਨਾ ਸੇਵਾ ਕੀਤੀ ਆ, ਹੁਣ ਵੀ ਵੀਰ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ।
ਕਿੰਨਾ ਕੁ ਹੌਸਲਾ ਮਿਲਿਆ? ਕਿਉਂਕਿ ਜਦੋਂ ਪਰਿਵਾਰ ਦੇ ਵਿੱਚ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ, ਹੌਸਲੇ ਟੁੱਟ ਜਾਂਦੇ ਨੇ, ਹਿੰਮਤ ਵੀ ਹਾਰ ਜਾਂਦਾ ਇਨਸਾਨ। ਹੁਣ ਮਦਦ ਆਉਣੀ ਸ਼ੁਰੂ ਹੋਈ ਹੈ ਜਾਂ ਭਾਜੀ ਦਲਜੀਤ ਜੀ ਪਹੁੰਚੇ ਨੇ, ਕਿੰਨਾ ਕੁ ਪਰਿਵਾਰ ਨੂੰ ਹੌਸਲਾ ਮਿਲਿਆ?
ਹਾਂਜੀ, ਬਹੁਤ ਅਸੀਂ ਖੁਸ਼ ਹਾਂ, ਧੰਨਵਾਦ ਕਰਦੀ, ਬਹੁਤ ਖੁਸ਼ ਹਾਂ, ਮੇਰੀ ਬੇਟੀ ਵੀ ਖੁਸ਼, ਮੈਂ ਵੀ ਖੁਸ਼ ਹਾਂ।
ਤਾਂ ਜ਼ਰੂਰ ਜੀ, ਇਸ ਮਾਂ ਨੇ ਅਪੀਲ ਲਾਈ ਸੀ ਆਪਣੀ ਧੀ ਵਾਸਤੇ ਕਿ 4 ਦਿਨਾਂ ਬਾਅਦ ਬਰਾਤ ਆਉਣੀ ਆ, ਤਾਂ ਉਸ ਅਪੀਲ ਤੋਂ ਬਾਅਦ ਦਾਨੀ ਸੱਜਣਾ ਦਾ ਜ਼ਰੂਰ ਸਾਥ ਮਿਲ ਰਿਹਾ ਹੈ। ਗੱਲਬਾਤ ਕਰਦੇ ਹਾਂ ਉਸ ਧੀ ਨਾਲ, ਰਾਣੀ ਨਾਲ ਵੀ, ਜਿਸ ਦਾ ਵਿਆਹ ਹੈ। ਧੀਏ, ਨਾਮ ਕੀ ਹੈ ਤੁਹਾਡਾ?
ਕੋਮਲਪ੍ਰੀਤ ਕੌਰ।
ਇਹ ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ? ਮੈਂ ਦੇਖ ਰਿਹਾ ਪਿਤਾ ਜੀ ਵੀ ਤੁਹਾਡੇ ਮੰਜੇ ਤੇ ਬਿਮਾਰ ਪਏ ਹੋਏ ਨੇ ਤੇ ਮਾਤਾ ਵੀ ਰੋ ਰੋ ਕੇ ਅਪੀਲ ਲਾ ਰਹੀ ਹੈ। ਕਿਉਂ ਇਸ ਤਰ੍ਹਾਂ ਦੇ ਹਾਲਾਤ ਨੇ?
ਇਹ ਪਹਿਲਾਂ ਤਾਂ ਸੋਚਦੇ ਸੀ ਆਪਾਂ ਕਿ ਸਹੀ ਹੋ ਜਾਊਗਾ, ਪਰ ਨਹੀਂ, ਇਹ ਹਾਲਾਤ ਫੇਰ ਉਸ ਪਹਿਲਾਂ ਨਾਲੋਂ ਵੀ ਜ਼ਿਆਦਾ ਕਿ ਖਰਾਬ ਹੋ ਗਏ ਆ ਅਤੇ ਇਸ ਕਰਕੇ ਕਿ ਵਿਆਹ ਨਹੀਂ ਕਰ ਪਾ ਰਹੇ। ਅਤੇ ਮੈਂ ਵੀਰਾਂ ਬਾਰੇ ਧੰਨਵਾਦ ਕਰਦੀ ਹਾਂ ਕਿ ਜੋ ਮੇਰੇ ਘਰ ਆਏ ਆ ਅਤੇ ਮੈਨੂੰ ਅੱਜ ਖੁਸ਼ੀ ਆ ਦਲਜੀਤ ਭਾਜੀ ਬਾਰੇ ਕਿ ਮੈਂ ਬਹੁਤ ਖੁਸ਼ ਹਾਂ।
ਕਿੰਨੇ ਕੁ ਸੁਪਨੇ ਸੀ ਮਨ ਦੇ ਵਿੱਚ ਜੇ ਜਦੋਂ ਡੋਲੀ ਇੱਥੋਂ ਜਾਏਗੀ, ਪਿਤਾ ਜੀ ਸਾਥ ਦੇਣਗੇ, ਮਾਂ ਬਾਪ ਸਾਥ ਦੇਣਗੇ, ਭੈਣ ਭਰਾ ਸਾਥ ਦੇਣਗੇ, ਬੜੇ ਸੁਪਨੇ ਸਜਾਏ ਜਾਂਦੇ ਨੇ ਜਦੋਂ ਧੀ ਰਾਣੀ ਦਾ ਵਿਆਹ ਹੁੰਦਾ ਹੈ। ਕਿਹੜੇ ਕਿਹੜੇ ਸੁਪਨੇ ਮਨ ਦੇ ਵਿੱਚ?
ਮੇਰੇ ਬਹੁਤ ਸੁਪਨੇ ਸੀ ਕਿ ਮੇਰੇ ਘਰ ਸਾਰਾ ਕੁਛ ਲਾਈਟਾਂ ਲੱਗਣਗੀਆਂ, ਸਾਰੇ ਰੌਣਕਾਂ ਲੱਗਣਗੀਆਂ, ਪਰ ਐਸਾ ਇੱਦਾਂ ਦਾ ਕੁਛ ਨਹੀਂ ਹੈਗਾ ਘਰ ਸਾਡੇ, ਕਿ ਕੋਈ ਵੀ ਕੀ ਸਮਾਨ ਨਹੀਂ ਆਇਆ ਜੇ, ਕੋਈ ਕੁਛ ਨਹੀਂ ਆਇਆ ਅਤੇ ਇਸ ਕਰਕੇ ਦਿਮਾਗ 'ਤੇ ਟੈਨਸ਼ਨ ਆ। ਅਤੇ ਪਾਪਾ ਜੀ ਦੇ ਵੀ ਸੱਟ ਲੱਗੀ ਆ, ਇਹਨਾਂ ਦੇ ਵੀ ਕੀ ਕਿਸੇ ਵੇਲੇ ਕੀ ਪਤਾ ਲੱਗਦਾ, ਕਿਸੇ ਵੇਲੇ ਨਹੀਂ ਲੱਗਦਾ।
ਧੀਏ, ਜਦ ਜਿਸ ਦਾ ਵਿਆਹ ਹੁੰਦਾ, ਜਦੋਂ ਵਿਆਹ ਹੁੰਦਾ ਤਾਂ ਧੀਆਂ ਦੇ ਮਨ ਦੇ ਵਿੱਚ ਬੜਾ ਰੀਝਾਂ ਹੁੰਦੀਆਂ ਕਿ ਮੈਂ ਤਰ੍ਹਾਂ ਤਰ੍ਹਾਂ ਦੇ ਸੂਟ ਸਵਾਉਣੇ ਨੇ, ਤੇ ਬਹੁਤ ਸਾਰੀਆਂ ਹੋਰ ਵੀ ਰੀਝਾਂ ਹੁੰਦੀਆਂ ਨੇ। ਹੋਰ ਕਿਹੜੀਆਂ ਕਿਹੜੀਆਂ ਰੀਝਾਂ ਨੇ ਜਿਹੜੀਆਂ ਮਨ ਦੇ ਵਿੱਚ ਨੇ?
ਰੀਝਾਂ ਤਾਂ ਬਹੁਤ ਸਾਰੀਆਂ ਆ, ਪਰ ਹੁਣ ਪਹਿਲਾਂ ਤੇ ਮਾਰਦੀਆਂ ਸੀ, ਪਰ ਜਦੋਂ ਦੇ ਹੁਣ ਕਿ ਦਲਜੀਤ ਭਾਜੀ ਵੀਰ ਜੀ ਆ ਗਏ ਨੇ ਤੇ ਹੁਣ ਮੈਂ ਖੁਸ਼ ਹਾਂ ਕਿ ਮੇਰੀਆਂ ਸਾਰੀਆਂ ਪੂਰੀਆਂ ਹੋਣਗੀਆਂ।
ਜੀ। ਕਦੇ ਸੋਚਿਆ ਸੀ ਕਿ punjab police ਦੇ ਵਿੱਚ ਜਿਹੜੇ ਡਿਊਟੀ ਨਿਭਾ ਰਹੇ ਨੇ ਦਲਜੀਤ ਭਾਜੀ, ਉਹ ਤੁਹਾਡੇ ਵਿਆਹ ਦੇ ਵਿੱਚ ਸੇਵਾਵਾਂ ਨਿਭਾਉਣਗੇ, ਤੁਹਾਡਾ ਰਿਸ਼ਤੇਦਾਰਾਂ ਦੀ ਤਰ੍ਹਾਂ ਸਾਥ ਦੇਣਗੇ?
ਨਹੀਂ, ਕਦੀ ਨਹੀਂ ਸੀ ਸੋਚਿਆ, ਪਰ ਅੱਜ ਆਏ ਨੇ ਤਾਂ ਮੈਂ ਬਹੁਤ ਖੁਸ਼ ਹਾਂ, ਬਹੁਤ ਧੰਨਵਾਦ ਕਰਦੀ ਹਾਂ।
ਜ਼ਿਆਦਾਤਰ punjab police ਜਦੋਂ ਜਾਂਦੀ ਹੈ ਤਾਂ ਬੰਦਾ ਡਰ ਜਾਂਦਾ ਹੈ ਕਿ punjab police ਆਈ ਹੈ ਸਾਡੇ ਵੱਲ, ਤਾਂ ਤੁਹਾਡੇ ਘਰ ਜਦੋਂ ਭਾਜੀ ਦਲਜੀਤ ਜੀ ਪਹੁੰਚੇ ਨੇ, ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ?
ਅਸੀਂ ਬਹੁਤ ਖੁਸ਼ ਹੋਏ ਹਾਂ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਵਿਆਹ ਕੀਤੇ ਸੀ, ਆਪਾਂ ਵੀਡੀਓ ਦੇਖੀਆਂ ਸੀ, ਆਪਾਂ ਬਹੁਤ ਖੁਸ਼ ਹੋਏ ਸੀ। ਤਾਂ ਅੱਜ ਸਾਡੇ ਘਰ ਆਏ ਨੇ, ਅਸੀਂ ਕਿ ਬਹੁਤ ਖੁਸ਼ ਹਾਂ ਕਿ ਇਹ ਸਾਡੀ ਬਾਂਹ ਫੜੀ ਆ ਤੇ ਹੁਣ ਸਾਡਾ ਕਿ ਸਭ ਕੁਝ ਹੋ ਜਾਣਾ।
ਤਾਂ ਜ਼ਰੂਰ ਜੀ, ਇਸ ਧੀ ਰਾਣੀ ਦਾ ਵਿਆਹ, ਸਾਡੀਆਂ ਵੀ ਅਸੀਸਾਂ ਨੇ ਇਸ ਧੀ ਨੂੰ। ਤਾਂ ਜਿੱਥੇ ਬੰਦਾ ਹਿੰਮਤ ਹਾਰ ਜਾਂਦਾ, ਟੁੱਟ ਜਾਂਦਾ, ਤਾਂ ਉਦੋਂ ਰੱਬ ਜਿਹੀਆਂ ਰੂਹਾਂ ਜ਼ਰੂਰ ਪਹੁੰਚ ਜਾਂਦੀਆਂ ਨੇ ਉਸ ਪਰਿਵਾਰ ਦੀ ਮਦਦ ਵਾਸਤੇ। ਤਾਂ ਇਸ ਪਰਿਵਾਰ ਨੇ ਵੀ ਮਦਦ ਦੀ ਅਪੀਲ ਲਾਈ ਸੀ, ਤਾਂ ਉਸ ਵੀਡੀਓ ਤੋਂ ਬਾਅਦ ਬਹੁਤ ਦਾਨੀ ਸੱਜਣਾ ਦਾ ਪਿਆਰ ਮਿਲ ਰਿਹਾ ਹੈ। ਉਸੇ ਲੜੀ ਦੇ ਵਿੱਚ ਹੀ ਸਰਦਾਰ ਦਲਜੀਤ ਜੀ, ਜਿਹੜੇ ਕਿ ਐਸਆਈ ਨੇ punjab police ਦੇ ਵਿੱਚ, ਹਮੇਸ਼ਾ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ ਤੇ ਬਹੁਤ ਸਾਰੀਆਂ ਧੀਆਂ ਦੇ ਆਨੰਦ ਕਾਰਜ ਵੀ ਇਹਨਾਂ ਨੇ ਕੀਤੇ ਨੇ, ਸੇਵਾ ਲੁੱਟਦੇ ਨੇ ਹਮੇਸ਼ਾ ਹੀ। ਮੋਟੇ ਲਫ਼ਜ਼ਾਂ ਦੇ ਵਿੱਚ ਬੋਲਿਆ ਜਾਵੇ ਤਾਂ ਇਹ ਸੇਵਾ ਰੱਬ ਉਸ ਨੂੰ ਦਿੰਦਾ ਹੈ ਜਿਸ ਨੂੰ ਸੇਵਾ ਨਿਭਾਉਣ ਦਾ ਪਤਾ ਹੋਵੇ। ਤੇ ਅਸੀਂ ਬਹੁਤ ਸੇਵਾ ਨਿਭਾਉਂਦੇ ਆ, ਤਰ੍ਹਾਂ ਤਰ੍ਹਾਂ ਦੇ ਭੰਡਾਰੇ ਲਾਉਣੇ ਆ, ਪਰ ਜਦੋਂ ਕਿਸੇ ਲੋੜਵੰਦ ਦੀ ਬਾਂਹ ਫੜੀ ਜਾਵੇ, ਅਸਲੀ ਸੇਵਾ ਉਹ ਮੰਨੀ ਜਾਂਦੀ ਹੈ। ਰੱਬ ਵੀ ਉੱਥੇ ਹੀ ਹਾਜ਼ਰ ਹੁੰਦਾ ਹੈ ਜਿੱਥੇ ਰੱਬ ਜਿਹੀਆਂ ਰੂਹਾਂ ਮਿਲ ਜਾਂਦੀਆਂ ਨੇ। ਤਾਂ ਦਲਜੀਤ ਭਾਜੀ ਹਮੇਸ਼ਾ ਹੀ ਵਧਾਈ ਦੇ ਪਾਤਰ ਬਣ ਜਾਂਦੇ ਨੇ, ਅਸੀਸਾਂ ਲੈਂਦੇ ਨੇ, ਦੁਆਵਾਂ ਲੈਂਦੇ ਨੇ। ਤਾਂ ਇਸ ਵਾਰੀ ਵੀ ਇਹਨਾਂ ਨੂੰ ਦੁਆਵਾਂ ਤੇ ਅਸੀਸਾਂ ਮਿਲਣੀਆਂ ਲਾਜ਼ਮੀ ਨੇ, ਕਿਉਂਕਿ ਜਿੱਥੇ ਟੁੱਟਿਆ ਹੋਇਆ ਪਰਿਵਾਰ ਸੀ, ਹੌਸਲਾ ਹਾਰਿਆ ਹੋਇਆ ਪਰਿਵਾਰ ਸੀ, ਉਸ ਪਰਿਵਾਰ ਦੀ ਬਾਂਹ ਫੜੀ ਹੈ। ਤਾਂ ਜਦੋਂ ਦਲਜੀਤ ਭਾਜੀ ਪਹੁੰਚ ਜਾਂਦੇ ਨੇ ਤਾਂ ਉਮੀਦਾਂ ਜ਼ਰੂਰ ਬਣ ਜਾਂਦੀਆਂ ਨੇ, ਹੌਸਲੇ ਜ਼ਰੂਰ ਬਣ ਜਾਂਦੇ ਨੇ। ਉਸ ਪਰਿਵਾਰ ਦਾ ਵੀ ਹੌਸਲਾ ਵੱਧ ਜਾਂਦਾ ਕਿ ਹੁਣ ਸਾਡੇ ਪਰਿਵਾਰ ਦੇ ਵਿੱਚ ਰਿਸ਼ਤੇਦਾਰਾਂ, ਭੈਣ ਭਰਾਵਾਂ ਦੀ ਥਾਂ ਤੇ punjab police ਦੇ ਵਿੱਚ ਜਿਹੜੇ ਡਿਊਟੀ ਨਿਭਾ ਰਹੇ ਨੇ ਸਰਦਾਰ ਦਲਜੀਤ ਜੀ, ਉਹ ਹਾਜ਼ਰ ਹੁੰਦੇ ਨੇ। ਤਾਂ ਬਹੁਤ ਸਾਰੀਆਂ ਸੇਵਾਵਾਂ ਨਿਭਾਉਂਦੇ ਨੇ ਤੇ ਨਿਭਾਉਂਦੇ ਰਹਿਣਗੇ। ਦਲਜੀਤ ਭਾਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਦਿਲੋਂ ਕਿ ਤੁਸੀਂ ਹਮੇਸ਼ਾ ਦੀ ਤਰ੍ਹਾਂ ਇਸ ਪਰਿਵਾਰ ਦੀ ਵੀ ਬਾਂਹ ਫੜੀ ਹੈ। ਬਹੁਤ ਸਾਰੀਆਂ ਧੀਆਂ ਦੇ ਆਨੰਦ ਕਾਰਜ ਜਿਵੇਂ ਨਿਭਾਉਂਦੇ ਰਹੇ ਹੋ। ਇਸ ਧੀ ਦੇ ਭੈਣ ਭਰਾ ਨਹੀਂ ਸੀ ਪਹੁੰਚੇ, ਪਰ ਤੁਸੀਂ ਆਪਣੀ ਟੀਮ ਦੇ ਨਾਲ ਪਹੁੰਚੇ ਹੋ, ਰਿਸ਼ਤੇਦਾਰਾਂ ਦੀ ਤਰ੍ਹਾਂ ਬਾਂਹ ਫੜ ਲੈਂਦੇ ਹੋ, ਇਸ ਲਈ ਤੁਸੀਂ ਵਧਾਈ ਦੇ ਪਾਤਰ ਬਣਦੇ ਹੋ। ਕਿਵੇਂ ਪਤਾ ਚੱਲਿਆ ਸੀ ਇਸ ਪਰਿਵਾਰ ਬਾਰੇ?
ਸਭ ਤੋਂ ਪਹਿਲਾਂ ਜੀ Asliyat ਚੈਨਲ ਜਿਹੜਾ, ਇਹਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਇਸ ਭੈਣ ਦਾ ਦੁੱਖੜਾ ਜਿਹੜਾ ਇਹ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਰਿਹਾ। ਔਰ ਜਿਸ ਤਰ੍ਹਾਂ ਕਿ ਸਾਨੂੰ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਤੋਂ ਪਤਾ ਲੱਗਿਆ ਸੀਗਾ ਕਿ ਇੱਕ ਛੋਟੀ ਬੱਚੀ ਹੈ ਜਿਹਦੀ ਆਨੰਦ ਕਾਰਜ ਨੇ ਕਿ ਤੇ ਉਹਨਾਂ ਦੀ 6 ਤਰੀਕ ਮੈਰਿਜ ਹੈ, ਤੇ ਫਾਦਰ ਸਾਹਿਬ ਦੇ ਜਿਹੜੇ ਆ ਕਿ ਸਿਰ 'ਚ ਸੱਟ ਲੱਗਣ ਕਰਕੇ ਉਹ ਥੋੜ੍ਹੇ ਜਿਹੇ ਇਸ ਹੋਸ਼ ਵਿੱਚ ਨਹੀਂ ਹੈਗੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਤੇ ਭੈਣ ਦਾ ਜਿਹੜੀ ਉਹਦੀ ਮਾਤਾ ਸੀ ਲੜਕੀ ਦੀ, ਉਹਦਾ ਰੋ ਰੋ ਕੇ ਬੜਾ ਬੁਰਾ ਹਾਲ ਹੈ ਕਿ ਉਹਨੂੰ ਇਹ ਨਹੀਂ ਸੋਚ ਰਿਹਾ ਕਿ ਮੈਂ ਆਪਣੀ ਬੱਚੀ ਦੇ ਆਨੰਦ ਕਾਰਜ ਕਿਸ ਤਰ੍ਹਾਂ ਕਰਾਂ।
ਸੋ ਸਾਨੂੰ ਪਤਾ ਲੱਗਿਆ ਤੇ ਅੱਜ ਜਦੋਂ ਅਸੀਂ ਇੱਥੇ ਆਏ ਹਾਂ ਤੇ ਅਸੀਂ ਜਦੋਂ ਭੈਣ ਨੂੰ ਪਹਿਲਾਂ ਸ਼ਾਇਦ ਪਤਾ ਲੱਗ ਗਿਆ ਸੀਗਾ ਕਿ ਸ਼ਾਇਦ ਦਲਜੀਤ ਭਾਜੀ ਸਾਡੇ ਆ ਰਹੇ ਆ, ਤੇ ਉਹਨਾਂ ਨੂੰ ਵੇਖ ਕੇ ਇੰਨਾ ਖੁਸ਼ ਹੋਏ ਤੇ ਇੰਨਾ ਚਾਅ ਚੜਿਆ, ਉਹਨਾਂ ਨੂੰ ਇਹ ਲੱਗਣ ਲੱਗਿਆ ਵੀ ਸਾਡੀ ਧੀ ਦਾ ਹੁਣ ਆਨੰਦ ਕਾਰਜ ਨਹੀਂ ਰੁਕਦਾ। ਤੇ ਆਪਣੇ ਭੈਣ ਭਰਾਵਾਂ ਤੋਂ ਵੱਧ ਜਿਹੜਾ ਸਾਨੂੰ ਉਹਨਾਂ ਨੇ ਮਾਣ ਬਖਸ਼ਿਆ। ਤੇ ਅੱਜ ਸਾਨੂੰ ਵੀ ਲੱਗ ਰਿਹਾ ਕਿ ਇਹ ਪਰਮਾਤਮਾ ਨੇ ਜਿਹੜੀ ਸੇਵਾ ਸਾਡੀ ਝੋਲੀ 'ਚ ਪਾਈ ਆ, ਉਹਨੇ ਬਹੁਤ ਕਹਿੰਦੇ 100 ਗਊਆਂ ਦਾਨ ਕਰਨ ਦੇ ਬਰਾਬਰ ਇੱਕ ਕੰਨਿਆ ਦਾਨ ਹੁੰਦਾ, ਤੇ ਇਹ ਸੇਵਾ ਜਿਹਨੂੰ ਮਿਲ ਜਾਏ ਤੇ ਇਹ ਤੋਂ ਵੱਡੀ ਸੇਵਾ ਕੋਈ ਉੱਤਮ ਨਹੀਂ ਮੰਨੀ ਜਾ ਸਕਦੀ। ਸੋ ਅੱਜ ਜਿਹੜੇ ਸਾਡੇ ਨਾਲ ਦਾਨੀ ਸੱਜਣ ਇਹ ਵੀਰ ਆਏ ਨੇ, ਇਹ ਵੀ ਵੀਰ ਭਰਾ ਸਾਡੇ ਨਾਲ ਜਿਹੜੇ ਹਮੇਸ਼ਾ ਹੀ ਮੋਢੇ ਨਾਲ ਮੋਢਾ ਜੋੜ ਕੇ ਹਰੇਕ ਥਾਂ ਖੜੇ ਹੁੰਦੇ ਆ, ਤੇ ਅਸੀਂ ਹਰੇਕ ਉਸ ਥਾਂ ਪਹੁੰਚਦੇ ਆ ਜਿੱਥੇ ਕੋਈ ਲੋੜਵੰਦ ਪਰਿਵਾਰ ਹੁੰਦਾ, ਤੇ ਉਹਨਾਂ ਦੇ ਜੇ ਕੋਈ ਆਨੰਦ ਕਾਰਜ ਵਿੱਚ ਕਮੀ ਆ ਜਾਂ ਕੋਈ ਬੱਚਿਆਂ ਦੀ ਪੜ੍ਹਾਈ ਲਿਖਾਈ ਵਿੱਚ ਕਮੀ ਆ ਜਾਂ ਕਿਸੇ ਦੇ ਅੱਖਾਂ ਦਾ ਆਪਰੇਸ਼ਨ ਹੋਣ ਵਾਲਾ ਜਾਂ ਕਿਸੇ ਨੂੰ ਟਰਾਈਸਾਈਕਲ ਲੈ ਕੇ ਦੇਣਾ ਜਾਂ ਕਿਸੇ ਨੂੰ ਵੀਲ ਚੇਅਰ ਲੈ ਕੇ ਦੇਣੀ ਆ, ਜਾਂ ਉਹ ਬੱਚੇ ਜਿਹੜੇ ਕਿ ਹੈਂਡੀਕੈਪਡ ਨੇ ਜਿਨ੍ਹਾਂ ਨੂੰ ਬਣਾਉਟੀ ਅੰਗ ਲੱਗਣੇ ਆ ਉਹ ਵੀ, ਜਾਂ ਜਿਹੜੇ ਬੱਚੇ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਨੇ ਉਹਨਾਂ ਨੂੰ ਕੱਢਣ ਵਾਸਤੇ ਇੱਕ ਉਪਰਾਲਾ ਸਾਡੇ ਨੂੰ ਜਾਰੀ ਆ। ਤੇ ਅਸੀਂ ਆਉਣ ਵਾਲੇ ਦਿਨਾਂ 'ਚ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਤੇ ਉਹ ਸੰਗਤ ਅੱਗੇ ਵੀ ਬੇਨਤੀ ਕਰਦੇ ਕਿ ਸਾਡੀ ਅਰਦਾਸ ਕਰਿਓ ਕਿ ਅਸੀਂ ਤੰਦਰੁਸਤ ਰਹੀਏ ਤੇ ਅਸੀਂ ਇਸੇ ਤਰ੍ਹਾਂ ਸੇਵਾਵਾਂ ਨਿਭਾਉਂਦੇ ਰਹੀਏ ਤੇ ਹਰੇਕ ਚਿਹਰੇ ਉਸ ਜਿਹੜੇ ਉਦਾਸੀ ਭਰੇ ਚਿਹਰੇ ਆ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਲਿਆਂਦੇ।
ਦਲਜੀਤ ਵੀਰ ਜੀ, ਹਮੇਸ਼ਾ ਦੀ ਤਰ੍ਹਾਂ ਮੇਰਾ ਪੁਰਾਣਾ ਸਵਾਲ ਹੈ, ਤਾਂ ਇੰਨਾ ਜਜ਼ਬਾ ਕਿਵੇਂ ਆਉਂਦਾ ਹੈ? ਜਿੱਥੇ punjab police ਦੇ ਵਿੱਚ ਡਿਊਟੀ ਨਿਭਾਉਂਦੇ ਹੋ, ਸੇਵਾਵਾਂ ਨਿਭਾਉਂਦੇ ਹੋ, ਤਨਦੇਹੀ ਨਾਲ ਉੱਥੇ ਵੀ ਤੁਸੀਂ ਸੇਵਾ ਨਿਭਾਉਂਦੇ ਹੋ, ਚਾਹੇ ਧੁੱਪ ਹੋਵੇ ਚਾਹੇ ਮੀਂਹ ਹੋਵੇ, ਉੱਥੇ ਜਿੱਥੇ ਲੋੜਵੰਦ ਪਰਿਵਾਰਾਂ ਨੂੰ ਜ਼ਰੂਰਤ ਹੁੰਦੀ ਹੈ, ਰੱਬ ਜਿਹਾ ਫਰਿਸ਼ਤਾ ਵੀ ਬਣ ਜਾਂਦੇ ਹੋ। ਜਜ਼ਬਾ ਕਿਵੇਂ ਆਉਂਦਾ ਮਨ ਵਿੱਚ?
ਵੇਖੋ ਜੀ, ਜਦੋਂ ਅਸੀਂ ਸਵੇਰੇ ਤਿਆਰ ਹੁੰਦੇ ਆ ਨਾ, ਸਵੇਰੇ ਮਨ ਵਿੱਚ ਉੱਠ ਕੇ ਤੇ ਇੱਕ ਮਨ ਤੇ ਹੁੰਦੀ ਹੈ ਕਿ ਪਰਮਾਤਮਾ ਦਾ ਸਿਮਰਨ ਕਰੀਏ, ਤਿਆਰ ਹੋਈਏ ਤੇ ਡਿਊਟੀ ਕਰੀਏ। ਡਿਊਟੀ ਨਾਲ ਨਾਲ ਇੱਕ ਮਨ ਵਿੱਚ ਤ੍ਰਿਸ਼ਨਾ ਭੁੱਖ ਰਹਿੰਦੀ ਹੈ ਕਿ ਸਾਨੂੰ ਕੋਈ ਇਹੋ ਜਿਹੀ ਪਰਮਾਤਮਾ ਸੇਵਾ ਦੇ ਦੇਵੇ ਜਿਹਦੇ ਨਾਲ ਅਸੀਂ ਉਹਦੀ ਚਰਨਾਂ ਵਿੱਚ, ਉਹਦੀ ਕਿਤਾਬ ਵਿੱਚ ਸਾਡਾ ਨਾਮ, ਜਾਂ ਅਸੀਂ ਇੱਕ ਨਾਮ ਨਹੀਂ ਤੇ ਅਸੀਂ ਕਿਸੇ ਦੇ ਚਿਹਰੇ ਤੇ ਮੁਸਕਰਾਹਟ ਲੈ ਆਈਏ, ਇਹ ਤੋਂ ਵੱਡੀ ਕੋਈ ਹੋਰ ਸੇਵਾ ਨਹੀਂ। ਇਹ ਜਜ਼ਬਾ, ਇਹ ਜਨੂੰਨ, ਇਹ ਪਰਮਾਤਮਾ ਨੇ ਬਣਾਇਆ। ਔਰ ਜਿਸ ਤਰ੍ਹਾਂ ਸਾਨੂੰ ਇਹ ਜਿਹੜੀ ਭੁੱਖ ਹੈ ਉਹ ਸਾਡੀ ਹਮੇਸ਼ਾ ਜਦੋਂ ਅਸੀਂ ਉਹ ਮਨ 'ਚ ਸੋਚਦੇ ਹਾਂ ਤਾਂ ਸਾਡੀ ਸਵੇਰੇ ਸੋਚਦੇ ਹਾਂ ਤੇ ਸ਼ਾਮ ਨੂੰ ਭੁੱਖ ਸਾਡੀ ਉਤਰ ਜਾਂਦੀ ਹੈ। ਚਾਹੇ ਉਹ ਕਿਸੇ ਲੋੜਵੰਦ ਦੀ ਸੇਵਾ ਹੋ ਜਾਏ, ਬੱਚੀ ਦੇ ਆਨੰਦ ਕਾਰਜ ਹੋ ਜਾਣ, ਜਾਂ ਕਿਸੇ ਦੀਆਂ ਫੀਸਾਂ ਦੇਣੀਆਂ ਹੋਣ, ਜਾਂ ਕਿਸੇ ਨੂੰ ਅਸੀਂ ਯੂਨੀਫਾਰਮ ਲੈ ਕੇ ਦੇਣੀ ਹੋਵੇ, ਤੇ ਇਹ ਸੇਵਾਵਾਂ ਜਿਹੜੀਆਂ ਇਹ ਜਦੋਂ ਸਾਨੂੰ ਮਿਲਦੀਆਂ ਤੇ ਅਸੀਂ ਕਹਿੰਦੇ ਹਾਂ ਕਿ ਅਸੀਂ ਸਾਡੀ ਪਰਮਾਤਮਾ ਦੇ ਨੇੜੇ ਹੋ ਕੇ ਸੁਣੀ ਆ ਕਿ ਅਸੀਂ ਜਿਹੜਾ ਮਨ 'ਚ ਸਵੇਰੇ ਸੋਚਿਆ ਸੀਗਾ ਉਹ ਸ਼ਾਮ ਤੱਕ ਜਿਹੜਾ ਸਾਡਾ ਉਹ ਜਿਹੜਾ ਕਾਰਜ ਆ ਉਹ ਨੇਪਰੇ ਚੜ੍ਹ ਜਾਂਦਾ ਤੇ ਸਾਨੂੰ ਕੋਈ ਸੇਵਾ ਮਿਲ ਜਾਂਦੀ ਹੈ। ਤੇ ਅਸੀਂ ਉਹ ਹੀ ਸੇਵਾ ਜਿਹੜੀ ਆ ਉਹਨੂੰ ਆਪਣਾ ਜਨੂੰਨ ਮੰਨ ਕੇ, ਉਹਨੂੰ ਆਪਣਾ ਫਰਜ਼ ਮੰਨ ਕੇ ਤੇ ਨਿਭਾਉਂਦੇ ਆ। ਜਿਸ ਤਰ੍ਹਾਂ ਡਿਊਟੀ ਨਾਲ ਨਿਭਦੀ ਆ, ਇਸੇ ਤਰ੍ਹਾਂ ਨਾਲ ਨਾਲ ਸੇਵਾ ਵੀ ਨਿਭਦੀ।
ਬੱਚਿਆਂ ਨਾਲ ਬਹੁਤ ਪਿਆਰ ਹੈ ਜੀ ਤੁਹਾਡਾ। ਸਾਡੇ ਚੈਨਲ Asliyat ਚੈਨਲ ਤੇ ਇੱਕ ਵੀਡੀਓ ਚਲਾਈ ਸੀ ਅਸੀਂ ਤੁਹਾਡੀ, ਜਿਸ ਬੱਚੀ ਨੇ ਰੋ ਰੋ ਕੇ ਅਪੀਲ ਲਾਈ ਸੀ ਕਿ ਉਹਨੂੰ ਸਾਈਕਲ ਚਾਹੀਦਾ, ਤੁਸੀਂ ਉਹਨੂੰ ਦਿੱਤਾ ਸੀ। ਤਾਂ ਉਹ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਤੇ ਬੱਚਿਆਂ ਨਾਲ ਬਹੁਤ ਪਿਆਰ ਹੈ ਤੁਹਾਡਾ, ਧੀਆਂ ਨਾਲ ਬਹੁਤ ਪਿਆਰ ਹੈ। ਮੈਂ ਦੇਖਦਾ ਜਿੱਥੇ ਵੀ ਲੋੜਵੰਦ ਧੀ ਦਾ ਆਨੰਦ ਕਾਰਜ ਹੁੰਦਾ, ਤੁਸੀਂ ਪਹਿਲ ਦੇ ਆਧਾਰ ਤੇ ਪਹੁੰਚ ਜਾਂਦੇ ਹੋ। ਜਿੱਥੇ ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚਦੇ, ਤੁਸੀਂ ਇਹ ਸੇਵਾ ਲੁੱਟ ਲੈਂਦੇ ਹੋ। ਕਿਵੇਂ ਪਤਾ ਚੱਲ ਜਾਂਦਾ ਇਹਨਾਂ ਪਰਿਵਾਰਾਂ ਦਾ, ਕਿਸ ਤਰ੍ਹਾਂ ਤੁਹਾਡੇ ਨਾਲ ਤਾਲਮੇਲ ਪੈ ਗਿਆ?
ਵੇਖੋ ਜੀ, ਹੁਣ ਪਹਿਲਾਂ ਨਾ ਥੋੜ੍ਹਾ ਜਿਹਾ ਜਿਸ ਤਰ੍ਹਾਂ ਸਾਡੇ ਹੁੰਦੀ ਸੀ ਕਿ ਕਿਸੇ ਅਸੀਂ ਕੀਰਤਨ ਸੁਣਨ ਜਾਣਾ ਜਾਂ ਅਸੀਂ ਗੁਰਦੁਆਰਾ ਸਾਹਿਬ ਜਾਣਾ, ਤੇ ਹੁਣ ਮਨ ਦੇ ਵਿੱਚ ਇਹ ਹੋ ਗਿਆ ਕਿ ਜੇ ਸਾਡੀ ਇਹੋ ਸੇਵਾ ਜੇ ਕਿਸੇ ਦੇ ਚਿਹਰੇ ਤੇ ਮੁਸਕਰਾਹਟ ਲਿਆਂਦੀ ਜਾਵੇ ਤੇ ਸਾਡਾ ਉਹ ਵੀ ਗੁਰਦੁਆਰੇ ਤੀਰਥ ਦੇ ਇਸ਼ਨਾਨ ਦੇ ਬਰਾਬਰ ਹੀ ਹੈ। ਤੇ ਅਸੀਂ ਇਹ ਜਿਹੜੀ ਸੇਵਾ ਵਾ, ਇਹਨੂੰ ਇਸ ਢੰਗ ਨਾਲ ਮੰਨਦੇ ਹਾਂ ਕਿ ਕੋਈ ਵੀ ਭਗਤੀ, ਕੋਈ ਵੀ ਸਿਮਰਨ, ਕੋਈ ਵੀ ਤਪੱਸਿਆ, ਕੋਈ ਚੰਗਾ ਨੇਕ ਕੰਮ ਮਿਲ ਜੇ, ਹੋਵੇ ਸਰਬੱਤ ਦੇ ਭਲੇ ਵਾਸਤੇ ਹੋਵੇ ਜਾਂ ਕਿਸੇ ਦੇ ਕੋਈ ਆਨੰਦ ਕਾਰਜ ਰੁਕਿਆ ਹੋਵੇ, ਤੇ ਪ੍ਰਮਾਤਮਾ ਨੇ ਉਹ ਸੇਵਾ ਜ਼ਰੂਰ ਲੁਕਾਈ ਸਾਡੇ ਵਾਸਤੇ ਹੁੰਦੀ ਹੈ, ਲੇਕਿਨ ਸਾਨੂੰ ਘੁੰਮ ਘੁਮਾ ਕੇ ਜਾਣਾ ਪੈਂਦਾ। ਉਹ ਸੇਵਾ ਸਾਡੀ ਝੋਲੀ ਜਦੋਂ ਪੈਂਦੀ ਆ ਤੇ ਅਸੀਂ ਕਹਿੰਦੇ ਆ ਕਿ ਸਾਡਾ ਗੁਰਦੁਆਰੇ ਵੀ ਜਾਣਾ ਸਫਲ ਆ, ਸਾਡਾ ਕਿਸੇ ਦੇ ਤਪੱਸਿਆ ਕਰਨੀ ਵੀ ਸਫਲ ਹੀ ਆ, ਜੇ ਅਸੀਂ ਕਿਸੇ ਦੇ ਕੰਮ ਆ ਸਕੀਏ।
ਤਾਂ ਦਲਜੀਤ ਭਾਜੀ, ਸੰਤੁਸ਼ਟੀ ਮਨ ਨੂੰ ਮਿਲਦੀ ਹੈ ਪੂਰੀ ਜਦੋਂ ਕੋਈ ਪਰਿਵਾਰ ਦੀ ਬਾਂਹ ਫੜਦੇ ਹੋ, ਉਹ ਅਸੀਸਾਂ ਤੇ ਦੁਆਵਾਂ ਦਿੰਦਾ, ਉਹਦੇ ਨਾਲ ਹਜ਼ਾਰਾਂ ਹੀ ਅਸੀਸਾਂ ਤੇ ਦੁਆਵਾਂ ਮਿਲਦੀਆਂ ਨੇ। ਜਦੋਂ ਵੀਡੀਓ ਵਾਇਰਲ ਹੁੰਦੀ ਹੈ ਕਿ ਦਲਜੀਤ ਭਾਜੀ ਪਹੁੰਚੇ ਨੇ, ਤਾਂ ਜ਼ਰੂਰ ਇਸ ਪਰਿਵਾਰ ਦਾ ਅੱਜ ਹੌਸਲਾ ਵੱਧ ਜਾਂਦਾ ਹੈ, ਮਨ ਨੂੰ ਸੰਤੁਸ਼ਟੀ ਮਿਲਦੀ ਹੈ।
ਮੈਂ ਜਦੋਂ ਅੰਦਰੋਂ ਐਂਟਰ ਕਰਨ ਲੱਗਾ ਸੀ ਨਾ, ਤੇ ਮੈਂ ਉਹ ਭੈਣ ਦਾ ਚਿਹਰਾ ਪਹਿਲਾਂ ਹੀ ਘੁੰਮਦਾ ਪਿਆ ਸੀ ਕਿ ਜਿਹੜਾ ਮੈਂ ਵੀਡੀਓ 'ਚ ਦੇਖਿਆ ਸੀ ਕਿ ਭੈਣ ਰੋਂਦੀ ਪਈ ਸੀ। ਤੇ ਉਹ ਜਦੋਂ ਅਸੀਂ ਅੰਦਰ ਵੜੇ ਤੇ ਉਹ ਭੈਣ ਨੇ ਸਾਨੂੰ ਵੇਖ ਕੇ ਜਿੱਦਾਂ ਮੁਸਕਰਾਹਟ ਉਹਦੇ ਚਿਹਰੇ ਤੇ ਆਈ ਨਾ, ਤੇ ਸਾਨੂੰ ਲੱਗਿਆ ਕਿ ਸਾਡਾ ਇੱਥੇ ਆਉਣਾ ਸਫਲ ਹੋਇਆ ਔਰ ਇਹਨਾਂ ਦੇ ਚਿਹਰੇ ਤੇ ਮੁਸਕਾਨ ਆ ਗਈ ਆ। ਤੇ ਇਹਦਾ ਮਤਲਬ ਇਹ ਹੈ ਕਿ ਇਹਨਾਂ ਨੂੰ ਵੀ ਇਹ ਵਿਸ਼ਵਾਸ ਹੋ ਗਿਆ ਕਿ ਪਰਮਾਤਮਾ ਨੇ ਕਿਸੇ ਨਾ ਕਿਸੇ ਨੂੰ ਸਾਡੀ ਸੇਵਾ ਵਾਸਤੇ ਭੇਜਤਾ ਤੇ ਹੁਣ ਸਾਡੇ ਜਿਹੜੇ ਕੰਮ ਆ ਉਹ ਵਿੱਚ ਨਹੀਂ ਰੁਕਣਗੇ, ਉਹ ਕੰਮ ਜਿਹੜੇ ਉਹ ਸੰਪੂਰਨ ਹੋਣਗੇ। ਜੇ ਇਹਨਾਂ ਦੇ ਚਿਹਰੇ ਤੇ ਮੁਸਕਰਾਹਟ ਆ ਗਈ ਨਾ, ਤੇ ਮੇਰੇ ਚਿਹਰੇ ਤੇ ਆਟੋਮੈਟਿਕ ਮੁਸਕਰਾਹਟ ਆਏਗੀ।
ਬਹੁਤ ਬਹੁਤ ਧੰਨਵਾਦ ਹੈ ਜੀ। ਤਾਂ ਜ਼ਰੂਰ ਜੀ, ਦਲਜੀਤ ਭਾਜੀ ਜਿੱਥੇ ਦੁਆਵਾਂ ਤੇ ਅਸੀਸਾਂ ਲੈਂਦੇ ਨੇ, ਉੱਥੇ ਹੀ ਵੱਡੇ ਅਫਸਰ ਨੇ ਜਿਹੜੇ, ਉਹ ਵੀ ਦਲਜੀਤ ਭਾਜੀ ਦਾ ਪੂਰਾ ਸਨਮਾਨ ਦਿੰਦੇ ਨੇ। ਤਾਂ ਬਹੁਤ ਸਾਰੇ ਸਨਮਾਨਾਂ ਨਾਲ ਨਵਾਜਿਆ ਜਾਂਦਾ ਹੈ ਜਦੋਂ ਦਲਜੀਤ ਭਾਜੀ ਹਮੇਸ਼ਾ ਇਹੋ ਜਿਹੇ ਫਰਜ਼ ਨਿਭਾਉਂਦੇ ਨੇ। ਡਿਊਟੀ ਦੇ ਨਾਲ ਨਾਲ ਇਹ ਫਰਜ਼ ਵੀ, ਸਾਡੇ ਇਨਸਾਨੀਅਤ ਦਾ ਫਰਜ਼ ਨਿਭਾਉਣਾ ਵੀ ਸਭ ਤੋਂ ਵੱਡੀ ਡਿਊਟੀ ਹੈ ਜਿਹੜੀ ਰੱਬ ਨੇ ਸਾਨੂੰ ਦਿੱਤੀ ਹੈ। ਤਾਂ ਇਹੋ ਜਿਹੀ ਰੱਬ ਨੇ ਸੇਵਾ ਦਿੱਤੀ ਹੈ ਦਲਜੀਤ ਭਾਜੀ ਨੂੰ। ਬਾਰ-ਬਾਰ ਜਿੰਨੀਆਂ ਤਾਰੀਫਾਂ ਹੋਣ ਉਨੀਆਂ ਥੋੜੀਆਂ ਨੇ। ਇਹਨਾਂ ਦੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਦੋਂ ਜੇ ਜਿੱਥੇ ਵੀ ਲੋੜ ਹੁੰਦੀ ਹੈ ਪਹੁੰਚ ਜਾਂਦੇ ਨੇ। ਤਾਂ ਮਿੰਟੂ ਅਰੋੜਾ ਜੀ ਹਮੇਸ਼ਾ ਦਲਜੀਤ ਭਾਜੀ ਦੇ ਨਾਲ ਪਹੁੰਚ ਜਾਂਦੇ ਨੇ। ਮਿੰਟੂ ਭਾਜੀ, ਤੁਸੀਂ ਵੀ ਵਧਾਈ ਦੇ ਪਾਤਰ ਹੋ, ਕਿਉਂਕਿ ਜਿੱਥੇ ਵੀ ਲੋੜ ਹੁੰਦੀ ਹੈ ਤੁਸੀਂ ਦਲਜੀਤ ਵੀਰ ਜੀ ਦੇ ਨਾਲ ਸੇਵਾ ਨਿਭਾਉਂਦੇ ਹੋ। ਕਿਵੇਂ ਜਜ਼ਬਾ ਆਉਂਦਾ ਮਨ 'ਤੇ?
ਜਜ਼ਬਾ ਸਾਰਿਆਂ ਨਾਲੋਂ ਪਹਿਲਾਂ ਜੀ ਤੁਹਾਡਾ ਅਸੀਂ ਚੈਨਲ ਦਾ ਬਹੁਤ ਧੰਨਵਾਦ ਹੈ, ਤੁਸੀਂ ਇਹਨਾਂ ਦੀ ਆਪਣਾ ਕੁੜੀ ਦੀ ਮਦਦ ਕਰਨ ਵਾਸਤੇ ਆਏ ਬੇਟੇ ਦੀ। ਉਸ ਤੋਂ ਪਹਿਲਾਂ ਧੰਨਵਾਦ ਹੈ ਦਲਜੀਤ ਭਾਜੀ ਦਾ, ਐਸਐਚਓ punjab police 'ਚ ਹੈਗੇ ਨੇ, ਸਾਡਾ ਉਹਨਾਂ ਦਾ ਬਹੁਤ ਧੰਨਵਾਦ, ਸਾਨੂੰ ਟੀਮ ਦੇ ਨਾਲ ਜੋੜਿਆ। ਤੇ ਇੱਕ ਜਜ਼ਬਾ ਹੁੰਦਾ ਵਾ ਕਿ ਆਪਣਾ ਇੱਕ ਕਾਰਜ ਕੁੜੀ ਦਾ ਆਨੰਦ ਕਾਰਜ ਕਰਨਾ ਵਾ, ਆਪਣਾ ਬਹੁਤ ਧੰਨਵਾਦ ਭਾਗ ਵਾਲਾ ਕਿ ਬੰਦੇ ਕਿ ਇੱਕ ਆਪਣਾ ਲੜਕੀ ਮੈਰਿਜ ਦਾ ਧੰਨਵਾਦ ਕਰਨਾ ਵਾ, ਆਪਣਾ ਕਿ ਕੁੜੀ ਦਾ ਆਨੰਦ ਕਾਰਜ ਕਰਨਾ ਵਾ ਗਰੀਬ ਕੰਨਿਆ ਦਾ, ਇੱਕ ਬਹੁਤ ਵੱਡਾ ਜਜ਼ਬਾ ਵਾ। ਇਹ ਜਜ਼ਬਾ ਲਿਆਉਣ ਸੇ ਬੰਦੇ ਨੂੰ ਬਹੁਤ ਸੋਚ ਪੈਂਦੀ ਆ। ਇਸ ਕਰਕੇ ਦਲਜੀਤ ਭਾਈ ਅੱਗੇ ਲੱਗੇ, ਉਹਨਾਂ ਨਾਲ ਪਿੱਛੇ ਹੀ ਨਾਲ ਤੁਰਦੇ ਆ ਰਹੇ ਆ। ਜਿੱਥੇ ਜਿੱਥੇ ਦਲਜੀਤ ਭਾਈ ਦੇ ਨਾਲ ਆਪਣਾ ਮੋਢੇ ਮੋਢੇ ਜੋੜ ਕੇ ਨਾਲ ਉਹਨਾਂ ਸਾਥ ਦਿੰਦੇ ਆ।
ਅੱਜ ਇਸ ਪਰਿਵਾਰ ਤਾਈਂ ਪਹੁੰਚੇ ਹੋ, ਕੀ ਮਦਦ ਦਿੱਤੀ ਜਾ ਰਹੀ ਹੈ, ਕਿੰਨਾ ਕੁ ਮਿਲਿਆ ਹੌਸਲਾ ਪਰਿਵਾਰ ਨੂੰ?
ਇੱਥੇ ਜਦ ਆਪਾਂ ਇੱਥੇ ਪਹੁੰਚੇ ਹਾਂ, ਆਪਣਾ ਲੜਕੀ ਦੀ ਮਾਤਾ ਦਾ ਆਪਾਂ ਪਹਿਲਾਂ ਪਹੁੰਚੇ, ਉਹਨਾਂ ਨੇ ਸਾਨੂੰ ਵੇਖ ਕੇ ਬਹੁਤ ਮੁਸਕਰਾਏ, ਚਿਹਰੇ ਤੇ ਹੱਸੀ ਆ ਗਈ ਕਿ ਮੇਰਾ ਦਲਜੀਤ ਭਾਈ ਆਏ, ਵੱਡੇ ਭਾਜੀ ਆ ਗਏ, ਮੇਰਾ ਭਰਾ ਆਇਆ ਵਾ, ਕਿ ਉਹਨਾਂ ਨੂੰ ਖੁਸ਼ੀ ਦਾ ਪਾਤਰ ਬਣ ਗਿਆ ਕਿ ਮੇਰਾ ਕੁੜੀ ਦਾ ਆਨੰਦ ਕਾਰਜ ਬਹੁਤ ਵਧੀਆ ਹੋਏਗਾ। ਉਹਨਾਂ ਵੇਖ ਕੇ ਚਿਹਰੇ ਮੁਸਕਰਾਹਟ ਆ ਗਈ ਆ, ਕੁੜੀ ਚਿਹਰੇ ਮੁਸਕਰਾਹਟ ਆ ਗਈ ਆ। ਜਿਹੜੇ ਪਾਪਾ ਬਿਮਾਰ ਪਏ ਆ, ਉਹਨਾਂ ਆਪਾਂ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਉਠਾਉਣ ਦੀ ਹਾਲਤ 'ਚ ਨਹੀਂ ਗਏ। ਉਹ ਬਹੁਤੇ ਹੀ ਆਪਣੇ ਅਪਸੈਟ ਹੈਗੇ ਆ, ਉਹਨਾਂ ਦਾ ਦਿਮਾਗ 'ਤੇ ਹੀ ਪਰੇਸ਼ਾਨੀ ਆ ਕਿ ਮੇਰੀ ਲੜਕੀ ਦਾ ਆਨੰਦ ਕਾਰਜ ਦਾ ਕਿੱਦਾਂ ਹੋਏਗਾ। ਇਸ ਕਰਕੇ ਉਹਨਾਂ ਦਾ ਦਿਮਾਗ ਟੈਨਸ਼ਨ ਪੈਣ ਨਾਲ ਉਹ ਮੈਂ ਡਿਪਰੈਸ਼ਨ ਚਲ ਗਏ ਆ। ਤੁਹਾਡੀ ਸਾਡੇ ਮੇਰੇ ਜਿਹੜੇ ਵੀ ਆਪਣੇ ਵੀਡੀਓ ਵੇਖ ਰਹੇ ਆ, ਆਪਣੇ ਦੇਸ਼ ਵਿਦੇਸ਼ਾਂ ਬੈਠੇ ਆ, ਸਾਰੇ ਭਰਾਵਾਂ ਅੱਗੇ ਭੈਣਾਂ ਅੱਗੇ ਬੇਨਤੀ ਆ ਕਿ ਉਹਨਾਂ ਦੇ ਪਿਓ ਦੇ ਇਲਾਜ ਵਾਸਤੇ ਜੋ ਵੀ ਕੁਛ ਹੋ ਸਕੇ ਆਪਾਂ ਸਾਰੇ ਰਲ ਮਿਲ ਕੇ ਕਰੀਏ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਭੈਣੇ, ਕਿਵੇਂ ਦੇਖਦੇ ਹੋ, punjab police ਦੇ ਵੀਰ ਨੇ ਬਾਂਹ ਫੜ ਲਈ ਹੈ, ਭਰਾ ਬਣ ਕੇ ਇੱਥੋਂ ਤਾਈਂ ਹਾਜ਼ਰੀ ਲਵਾਈ ਹੈ, ਹੁਣ ਜਾਪਦਾ ਜੇ ਵਿਆਹ ਭੈਣ ਦਾ, ਧੀ ਰਾਣੀ ਦਾ ਵਧੀਆ ਚਾਵਾਂ ਨਾਲ ਹੋਈ?
ਹਾਂਜੀ ਹਾਂਜੀ।
ਕਿੰਨੀਆਂ ਦੁਆਵਾਂ ਦਿੰਦੇ ਹੋ ਤੁਸੀਂ?
ਬਹੁਤ ਮੈਂ ਬਹੁਤ ਧੰਨਵਾਦ ਕਰਦੀ ਵੀਰਾਂ ਦਾ ਕਿ ਮੇਰੇ ਵੀਰ ਆਏ ਆ, ਬਹੁਤ ਵਧੀਆ ਹੀ ਕਰ ਚੁੱਕੇ ਆ।
ਬਹੁਤ ਬਹੁਤ ਧੰਨਵਾਦ। ਤਾਂ ਜਰੂਰ ਜੀ, ਜਿੱਥੇ ਵੀ ਲੋੜ ਹੁੰਦੀ ਆ ਤਾਂ ਦਲਜੀਤ ਭਾਜੀ ਹਮੇਸ਼ਾ ਪਹੁੰਚ ਜਾਂਦੇ ਨੇ। ਇਸ ਵੇਲੇ ਵੀ ਆਪਣਾ ਫਰਜ਼ ਨਿਭਾ ਰਹੇ ਨੇ, ਇਨਸਾਨੀਅਤ ਦਾ ਫਰਜ਼, ਜਿੱਥੇ ਡਿਊਟੀ ਦੇ ਨਾਲ ਨਾਲ ਇਨਸਾਨੀਅਤ ਦਾ ਫਰਜ਼ ਵੀ ਨਿਭਾ ਰਹੇ ਨੇ। ਇਸ ਪਰਿਵਾਰ ਦੇ ਵਿੱਚੋਂ ਵੀਡੀਓ ਵਾਇਰਲ ਹੋਈ ਸੀ, ਮਾਂ ਨੇ ਰੋ ਰੋ ਕੇ ਅਪੀਲ ਲਾਈ ਸੀ ਕਿ ਉਸ ਦੀ ਧੀ ਦਾ ਵਿਆਹ ਹੈ, ਪਰ ਨਾ ਪੱਲੇ ਪੈਸਾ ਸੀ ਨਾ ਧੇਲਾ ਸੀ। ਤਾਂ ਅੱਜ ਦੁਆਵਾਂ ਦੇ ਨਾਲ, ਭੈਣ ਭਰਾਵਾਂ ਦੇ ਨਾਲ ਮਦਦ ਹੋ ਰਹੀ ਹੈ। ਜਿਵੇਂ ਕਿ ਦਲਜੀਤ ਭਾਜੀ punjab police ਦੇ ਵਿੱਚ ਨੇ, ਉਹਨਾਂ ਨੇ ਵੀ ਮਦਦ ਦਿੱਤੀ ਹੈ, ਹੌਸਲਾ ਦਿੱਤਾ ਪਰਿਵਾਰ ਨੂੰ ਕਿ ਧੀ ਰਾਣੀ ਦਾ ਵਿਆਹ ਜਿਹੜਾ ਹੈ ਨੇਪਰੇ ਚਾਵਾਂ ਨਾਲ ਚੜ੍ਹੇਗਾ। ਤੇ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ Asliyat ਚੈਨਲ।